ਹਾਂਜੀ, ਇਹ ਵਾਲੇ ਵਿਸਕੋਸ organza ਦੇ ਸੂਟ ਆਉਣਗੇ ਜੀ, ਬਿਲਕੁਲ ਸੌਫਟ organza ਤੇ handwork ਦੇ ਸੂਟ ਆਉਣਗੇ, ਨਾਲ ਦੁਪੱਟਿਆਂ ਦੇ ਉੱਪਰ ਵੀ। ਇਹ ਵਾਲੇ ਵੀ organza ਦੇ ਨੈਕ ਵਾਲੇ ਸੂਟ ਆਉਣਗੇ ਜੀ, ਨੈਕ ਵਰਕ ਵਾਲੇ, ਨਾਲ ਇਹਨਾਂ ਦੇ ਬਾਂਧਨੀ ਸਟਾਈਲ ਦੇ ਵਿੱਚ ਦੁਪੱਟੇ ਆਉਣਗੇ। ਇਹ ਵਾਲੇ ਜਾਰਜਟ ਦੇ ਸੀਕੁਐਂਸ ਸ਼ਰਟ ਆਏਗੀ, ਨਾਲ ਪਲੇਨ ਬਾਟਮ ਆਏਗੀ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ, ਨਾਲ ਢਾਈ ਮੀਟਰ ਦਾ ਦੁਪੱਟਾ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਕਲਰ ਆਪਸ਼ਨ ਤੁਹਾਨੂੰ ਦਿੱਤੀ ਹੋਈ ਹੈ, ਇਹਦੇ ਵਿੱਚ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਤੇ ਇਹ ਵਾਲੇ ਸੂਟਾਂ ਦੇ ਉੱਤੇ ਆਫਰ ਲੱਗੀ ਹੋਈ ਹੈ ਜੀ। ਫੈਬਰਿਕ ਇਹਨਾਂ ਦਾ ਰਹੇਗਾ ਪਸ਼ਮੀਨਾ, ਪੰਜ ਪੰਜ ਮੀਟਰ ਦਾ ਆਲ ਓਵਰ ਸੂਟ ਰਹੇਗਾ ਜੀ। ਇਹ ਨੌ ਸੌ ਦੇ ਦੋ ਸੂਟ ਨੇ, ਤੁਸੀਂ ਆਪਣੀ ਚੁਆਇਸ ਦੇ ਦੋਨੋਂ ਸੂਟ ਸਿਲੈਕਟ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਜੀ, ਦੋ ਸੂਟ ਸਿਲੈਕਟ ਕਰਕੇ ਲੈ ਸਕਦੇ ਹੋ। ਇਹ ਵਾਲੇ ਮਸਲੀਨ ਬੇਸ ਦੇ ਉੱਤੇ ਸੂਟ ਬਣੇ ਹੋਏ ਨੇ ਜੀ, ਪੰਜ ਮੀਟਰ ਆਲ ਓਵਰ ਸੂਟ ਰਹੇਗਾ, ਨਾਲ ਇਹਨਾਂ ਦੇ ਮਸਲੀਨ ਦਾ ਹੀ ਦੁਪੱਟਾ ਰਹੇਗਾ, ਦੁਪੱਟੇ ਦੇ ਉੱਤੇ ਲੈਸ ਲੱਗੀ ਹੋਈ ਹੈ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਜਾਰਜਟ ਦਾ ਬੇਸ ਰਹੇਗਾ ਜੀ, ਉੱਤੇ ਬਹੁਤ ਜ਼ਿਆਦਾ ਸੋਹਣਾ ਵਰਕ ਹੈ, ਸ਼ਰਾਰੇ ਦੇ ਉੱਪਰ ਵੀ, ਨਾਲ ਸ਼ਰਟ ਦੇ ਉੱਪਰ, ਨਾਲ organza ਦਾ ਦੁਪੱਟਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਲਹਿੰਗਾ ਵੀ ਬਣਾ ਸਕਦੇ ਹੋ। ਇਹ ਲਹਿਰੀਆ ਜਿਹੜੀ ਸ਼ਰਟ ਹੈ ਜੀ, ਉਹ ਹੈਗੀ ਛੇ ਸੌ ਪਝੱਤਰ ਪਰ ਮੀਟਰ, ਜਿਹੜੀ ਲਹਿਰੀਆ ਉਹ ਵਾਲਾ ਛੇ ਸੌ ਪਰ ਮੀਟਰ। ਇਹ ਵਾਲੇ ਟੈਬੀ ਸਿਲਕ ਦੇ ਉੱਪਰ, ਕਰੇਪ ਦੇ ਉੱਪਰ ਸੋਰੀ, ਸੂਟ ਬਣੇ ਹੋਏ ਨੇ ਤੇ ਇਹ ਵਾਲੇ ਵੀ ਸੂਟ ਕਰੇਪ ਦੇ ਉੱਪਰ ਬਣੇ ਹੋਏ ਨੇ ਜੀ। ਤੇ ਇਹ ਵਾਲਾ ਵੀ ਪਾਰਟੀ ਵੀਅਰ ਸੂਟ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। Thank you.